ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਜਿਵੇਂ ਕਿ ਸਮੇਂ-ਸਮੇਂ ਸਿਰ ਅਸੀਂ ਤੁਹਾਡੇ ਨਾਲ ਜਿਹੜੀਆਂ ਨੇ ਬਹੁਤ ਸਾਰੀਆਂ ਅਪਡੇਟਸ ਸਾਂਝੀਆਂ ਕਰਦੇ ਰਹਿੰਦੇ ਆ, ਇਸੇ ਤਰ੍ਹਾਂ ਦੀ ਇੱਕ ਅਪਡੇਟ ਜਿਹੜੀ ਹੈ ਉਹ ਸੂਤਰਾਂ ਦੇ ਹਵਾਲੇ ਤੋਂ ਸਾਡੇ ਸਾਹਮਣੇ ਆਈ ਸੀ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਸਕੂਲਾਂ ਦੇ ਵਿੱਚ ਮੁੱਢਲੀ ਜੋ ਵੀ ਐਜੂਕੇਸ਼ਨ ਦਿੱਤੀ ਜਾਂਦੀ ਹੈ, ਉਹਦੇ ਨਾਲ ਸਮਰ ਕੈਂਪ ਜਿਹੜੇ ਨੇ ਛੁੱਟੀਆਂ ਦੇ ਵਿੱਚ ਇਸ ਟਾਈਮ ਜਿਹੜਾ ਕੈਂਪ ਲਗਾਏ ਜਾ ਰਹੇ ਨੇ, ਉਹਦੇ ਵਿੱਚ ਸਪੈਸ਼ਲੀ ਇੱਕ ਭਾਸ਼ਾ ਜਿਹੜੀ ਹੈ ਇਨਕਲੂਡ ਕੀਤੀ ਹੈ, ਅ, ਜਿਹਦੇ 'ਤੇ ਸਪੈਸ਼ਲੀ ਵਰਕ ਕੀਤਾ ਜਾ ਰਿਹਾ ਤੇ ਬੱਚਿਆਂ ਨੂੰ ਉਹ ਭਾਸ਼ਾ ਅ, ਜਿਹੜੀ ਹੈ ਸਪੈਸ਼ਲੀ ਸਿਖਾਈ ਜਾ ਰਹੀ ਹੈ। ਅ, ਜਿਹਦੇ 'ਚ ਤੁਹਾਨੂੰ ਮੈਂ ਦੱਸ ਦੇਵਾਂ ਕਿ ਤੇਲਗੂ ਭਾਸ਼ਾ ਨੂੰ ਜਿਹੜਾ ਆ ਉਹ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ ਆ। ਅ, ਕਿਸ ਤਰ੍ਹਾਂ ਪੜ੍ਹਾਇਆ ਜਾ ਰਿਹਾ ਹੈ, ਕੀ ਕੀ ਜਾਣਕਾਰੀ ਜਿਹੜੀ ਹੈ ਤੇਲਗੂ ਭਾਸ਼ਾ ਦੀ ਜਿਹੜੀ ਮੁਹੱਈਆ ਬੱਚਿਆਂ ਨੂੰ ਕਰਾਈ ਜਾ ਰਹੀ ਹੈ। ਇਸੇ ਗੱਲ ਦੇ ਉੱਤੇ ਜਦੋਂ ਸਾਡੇ ਕੋਲ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਪਹੁੰਚਦੀ ਹੈ ਤੇ ਅਸੀਂ ਜ਼ਿਲ੍ਹਾ ਸਿੱਖਿਆ ਵਿਭਾਗ ਦੇ ਦਫ਼ਤਰ ਪਹੁੰਚਦੇ ਤੇ ਉੱਥੇ ਸਾਡੇ ਨਾਲ ਅਸ਼ੋਕ ਕੁਮਾਰ ਜੀ, ਜੋ ਡੀਆਰਸੀ ਗੁਰਦਾਸਪੁਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਤੇ ਇਸੇ ਵਿਸ਼ੇ ਦੇ ਉੱਤੇ ਅਸੀਂ ਇਸ ਟਾਈਮ ਅਸ਼ੋਕ ਕੁਮਾਰ ਜੀ ਦੇ ਕੋਲ ਪਹੁੰਚੇ ਹਾਂ ਤੇ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੀ ਤੇਲਗੂ ਭਾਸ਼ਾ ਜਿਹੜੀ ਇਨਕਲੂਡ ਕੀਤੀ ਗਈ ਹੈ, ਇਹਨੂੰ ਕਿਹੜੇ ਤਰੀਕੇ ਦੇ ਨਾਲ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜਾ ਆ ਬੱਚਿਆਂ ਤੱਕ ਪਹੁੰਚਾਇਆ ਜਾ ਰਿਹਾ। ਸਮਰ ਕੈਂਪ ਦੇ ਵਿੱਚ ਕਿੰਨੇ ਦਿਨਾਂ ਦਾ ਇਹ ਪੜਾਅ ਸੀ ਤੇ ਇਸ ਐਜੂਕੇਸ਼ਨ ਨੂੰ, ਇਸ ਭਾਸ਼ਾ ਨੂੰ ਜਿਹੜਾ ਆ ਉਹ ਕਿਹੜੇ ਤਰੀਕੇ ਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਹੈ ਡਿਵਾਈਡ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਅਸ਼ੋਕ ਕੁਮਾਰ ਜੀ ਨੇ। ਸਰ, ਸਵਾਗਤ ਹੈ ਤੁਹਾਡਾ DPC Punjabi ਤੇ।
Thank you ਜੀ, ਸਤਿ ਸ਼੍ਰੀ ਅਕਾਲ ਜੀ। DPC Punjab the thank you ਕਿ ਮੈਨੂੰ ਉਹਨਾਂ ਨੇ ਆਪਣੇ ਚੈਨਲ ਤੇ ਇਨਵਾਈਟ ਕੀਤਾ ਜੀ।
ਅ, ਸਰ, ਤੇਲਗੂ ਭਾਸ਼ਾ ਪੰਜਾਬ ਤੋਂ ਬਹੁਤ ਦੂਰ ਦੀ ਜਿਹੜੀ ਹੈ ਇਹ ਇੱਕ ਅ, ਖੇਤਰੀ ਭਾਸ਼ਾ ਜਿਹੜੀ ਅ, ਤੇਲੰਗਾਨਾ ਦੀ ਭਾਸ਼ਾ ਆ, ਉਹ ਸਾਡੇ ਇੱਥੇ ਜਿਹੜੀ ਹੈ ਪੰਜਾਬ ਦੇ ਵਿੱਚ ਕਰਾਈ ਜਾ ਰਹੀ ਸਪੈਸ਼ਲੀ। ਇਹ ਕਿਸ ਤਰ੍ਹਾਂ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਅ, ਤੇਲਗੂ ਭਾਸ਼ਾ ਜੀ ਸਾਨੂੰ ਅ, ਮਾਨਯੋਗ S C R T office ਵੱਲੋਂ ਦਿ- ਦਿਸ਼ਾ ਨਿਰਦੇਸ਼ ਆਏ ਆ ਕਿ ਸਮਰ ਕੈਂਪ ਜਿਹੜਾ ਲਗਵਾਉਣਾ ਹੈ ਉਹ ਤੇਲਗੂ ਭਾਸ਼ਾ ਦੇ ਤਹਿਤ ਹੀ ਲਗਵਾਉਣਾ ਹੈ। ਅ, ਸੈਂਟਰ ਸਰਕਾਰ ਦੇ ਅ, ਸਕੀਮ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਜੀ। ਅ, ਇਹਦੇ ਵਿੱਚ ਅ, ਬੱਚਿਆਂ ਨੂੰ ਤੇਲਗੂ ਭਾਸ਼ਾ ਦੀ ਬੇਸਿਕ, ਉਹਨਾਂ ਅ, ਸਬਜ਼ੀਆਂ ਦੇ ਨਾਮ, ਉੱਧਰ ਦੇ ਫਲਾਂ ਦੇ ਨਾਮ, ਅ, ਉਹਨਾਂ ਦੇ ਸਵਰ ਵਿਅੰਜਨ, ਉਹਨਾਂ ਦੀ ਐਕਟੀਵਿਟੀਜ਼, ਕਲਾਵਾਂ ਕੀ ਕੀ ਹੈ, ਉਹਨਾਂ ਦੇ ਬਾਰੇ ਸਮਰ ਕੈਂਪ ਵਿੱਚ ਅਸੀਂ ਦੱਸ ਰਹੇ ਹਾਂ ਜੀ।
ਅ, ਸਰ, ਜਿਵੇਂ ਕਿ ਅ, ਅ, ਸਾਡੇ ਇੱਥੇ ਪੰਜਾਬ ਦੇ ਵਿੱਚ ਸਪੈਸ਼ਲੀ ਖਾਸ ਕਰਕੇ ਜਿਹੜੀ ਖੇਤਰੀ ਭਾਸ਼ਾ, ਸਾਡੀ ਮਾਂ ਬੋਲੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਪੰਜਾਬੀ, ਉਸ ਤੋਂ ਇਲਾਵਾ ਜਿਹੜੀ ਨੈਸ਼ਨਲ ਭਾਸ਼ਾ ਆ ਹਿੰਦੀ ਵੀ ਕਰਾਈ ਜਾਂਦੀ ਹੈ, ਉਹਦੇ ਨਾਲ ਜਿਹੜੀ ਇੰਟਰਨੈਸ਼ਨਲ ਭਾਸ਼ਾ ਜਿਹੜੀ ਉਹ ਅ, ਜਿਹੜੀ ਇੰਗਲਿਸ਼ ਕਰਾਈ ਜਾਂਦੀ ਹੈ। ਤਿੰਨੇ ਭਾਸ਼ਾਵਾਂ ਜਿਹੜੀਆਂ ਨੇ ਉਹ ਵਧੀਆ ਤਰੀਕੇ ਨਾਲ ਚੱਲਦੀਆਂ ਪਈਆਂ ਨੇ, ਤਾਂ ਉਹਦੇ ਵਿੱਚ ਜਿਹੜਾ ਆ ਇੱਕ ਅਦਰ ਖੇਤਰ ਦੀ ਖੇਤਰੀ ਭਾਸ਼ਾ ਜਿਵੇਂ ਕਿ ਤੇਲਗੂ, ਇਹ ਸਪੈਸ਼ਲੀ ਜਿਵੇਂ ਕਿ ਕਰਾਈ ਜਾ ਰਹੀ, ਇਹਦੇ ਵਿੱਚ ਜਿਵੇਂ ਕਿ ਤੁਸੀਂ ਕਿਹਾ ਸਬਜ਼ੀਆਂ ਦੇ ਨਾਂ ਜਾਂ ਵਿਅੰਜਨ ਜਾਂ ਇਹਨਾਂ ਨੂੰ ਕਿਹੜੇ ਕਿਹੜੇ ਭਾਗਾਂ ਦੇ ਵਿੱਚ ਵੰਡ ਕੇ ਤੇ ਕਿਸ ਤਰ੍ਹਾਂ ਜਿਹੜਾ ਆ ਬੱਚਿਆਂ ਦੇ ਵਿੱਚ ਡਿਵਾਈਡ ਕੀਤਾ ਜਾ ਰਿਹਾ?
ਜੀ, ਅ, ਵਿਭਾਗ ਵੱਲੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਆਏ ਸੀ, ਉਹਦੇ ਵਿੱਚ ਵਿਭਾਗ ਨੇ ਕਿਹਾ ਅ, ਕਿਹਾ ਸੀ ਕਿ ਛੱਬੀ ਮਈ ਤੋਂ ਲੈ ਕੇ ਤੇ ਪੰਜ ਜੂਨ ਤੱਕ ਅਸੀਂ ਟੋਟਲ ਕੁੱਲ ਸੱਤ ਦਿਨ ਆਪਾਂ ਸਮਰ ਕੈਂਪ ਦੇ ਬੱਚਿਆਂ ਦੇ ਲਗਵਾਉਣੇ ਆ। ਜੋ ਜੋ ਵੀ ਅਸੀਂ ਐਕਟੀਵਿਟੀਜ਼ ਕਰਵਾਉਣੀਆਂ ਨੇ, ਉਹ ਸਾਨੂੰ ਵਿਭਾਗ ਵੱਲੋਂ ਪਹਿਲਾਂ ਹੀ ਲਿੰਕ ਪ੍ਰੋਵਾਈਡ ਕੀਤੇ ਗਏ ਆ। ਅਸੀਂ ਉਹਨਾਂ ਨੂੰ ਸਕੂਲ ਦੇ ਬੱਚਿਆਂ ਦੇ ਸਾਹਮਣੇ ਸਾਂਝਾ ਕੀਤਾ ਜਾ ਰਿਹਾ ਉਹਨਾਂ ਨੂੰ।
ਅ, ਸਰ, ਜਿਵੇਂ ਕਿ ਅ, ਤੁਸੀਂ ਕਿਹਾ ਵੀ ਛੱਬੀ ਅ, ਮਈ ਤੋਂ ਜਿਹੜਾ ਆ ਉਹ ਇਹ ਸਮਰ ਕੈਂਪ ਚੱਲਦਾ ਪਿਆ ਆ, ਤੇ ਸ- ਜਿਹੜਾ ਮਈ ਮਹੀਨਾ ਸੀ ਉਹਦੇ ਵਿੱਚ ਤਾਂ ਜਿਹੜਾ ਸਕੂਲ ਲੱਗਦੇ ਪਏ ਸੀ, ਪਰ ਹੁਣ ਜਿਹੜਾ ਕਿ ਛੁੱਟੀਆਂ ਵੀ ਦੋ ਤਰੀਕ ਤੋਂ ਜਿਹੜੀਆਂ ਨੇ ਅੱਜ ਤੋਂ ਸ਼ੁਰੂ ਹੋ ਗਈਆਂ ਨੇ, ਤੇ ਉਹਨਾਂ ਛੁੱਟੀਆਂ ਦੇ ਵਿੱਚ ਬੱਚੇ ਸਕੂਲ ਦੇ ਵਿੱਚ ਆ ਰਹੇ ਨੇ ਜਾਂ ਉਹਨਾਂ ਨੂੰ ਆਨਲਾਈਨ ਕਰਾਇਆ ਜਾ ਰਿਹਾ?
ਹਾਂਜੀ ਜੀ, ਇਹ ਵੀ ਦੱਸ ਦਈਏ, ਛੱਬੀ ਤਰੀਕ ਤੋਂ ਸਕੂਲ ਲੱਗ ਰਹੇ ਸੀ। ਉਹ ਉਦੋਂ ਵਿਭਾਗ ਨੇ ਦੱਸਿਆ ਕਿ ਅੱਧੀ ਛੁੱਟੀ ਤੋਂ ਬਾਅਦ ਜਿਹੜਾ ਸਮਰ ਕੈਂਪ ਸਮਰ ਕੈਂਪ ਦਾ ਜਿਹੜਾ ਆਯੋਜਨ ਹੋਣਾ, ਉਹ ਕੀਤਾ ਗਿਆ। ਹੁਣ ਜਿਵੇਂ ਕਿ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ, ਅੱਜ ਦੋ ਤਰੀਕ ਦੀ ਪਹਿਲੀ ਛੁੱਟੀ ਹੈ। ਹੁਣ ਇਹ ਫਿਜ਼ੀਕਲ ਮੋਡ 'ਚ ਹੀ ਹੈ, ਬਟ ਇਹ ਸਵੇਰੇ ਅੱਠ ਤੋਂ ਲੈ ਕੇ ਤੇ ਗਿਆਰਾਂ ਗਿਆਰਾਂ ਵਜੇ ਤੱਕ ਹੋਏਗਾ।
ਅੱਛਾ, ਗਿਆਰਾਂ ਵਜੇ ਤੱਕ, ਮਤਲਬ ਰੈਗੂਲਰ ਜਿਹੜਾ ਆ ਜਾਂ ਪੰਜ ਤਰੀਕ ਤੱਕ ਜਿਹੜਾ ਆ?
ਨਹੀਂ, ਇਹ ਪੰਜ ਤਰੀਕ ਤੱਕ ਨਹੀਂ ਚੱਲਣਾ ਜੀ, ਇਹ ਟੋਟਲ ਸੱਤ ਦਿਨ ਕਰਨੇ ਆ।
ਟੋਟਲ ਸੱਤ
ਹਾਂਜੀ, ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਪੰਜ ਤੱਕ ਲੈ ਕੇ ਜਾਣਾ। ਜੇ ਆਪਾਂ ਛੱਬੀ ਤੋਂ ਲੈ ਕੇ ਤੇ ਵਰਕਿੰਗ ਡੇ ਕਰੀਏ ਤੇ ਸਾਡਾ ਅੱਜ ਛੇਵਾਂ ਦਿਨ ਬਣਦਾ ਵਰਕਿੰਗ ਡੇ, ਤੇ ਕੱਲ੍ਹ ਪ੍ਰੈਜੈਂਟੇਸ਼ਨ ਕੱਲ੍ਹ ਖਤਮ ਹੋ ਜਾਏਗਾ, ਸੱਤ ਦਿਨ ਕੰਪਲੀਟ ਹੋ ਜਾਣਗੇ।
ਸੱਤ ਦਿਨ ਕੰਪਲੀਟ ਹੋ
ਪਰ ਜਿਹੜੇ ਸਕੂਲਾਂ ਨੇ ਸੱਤ ਦਿਨ ਨਹੀਂ ਕੰਪਲੀਟ ਕਰਾਏ, ਉਹ ਪੰਜ ਤੱਕ ਵੀ ਜਾ ਸਕਦੇ ਆ। ਹਾਂਜੀ।
ਅ, ਕਈਆਂ ਸਕੂਲਾਂ 'ਚ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿਹਾ ਵੀ ਅ, ਸਾਡੇ ਜਿਵੇਂ ਕਿ ਪ੍ਰਾਇਮਰੀ ਸਕੂਲ ਆਪਾਂ ਕਹਿ ਲਈਏ, ਪ੍ਰਾਇਮਰੀ ਸਕੂਲਾਂ ਦੇ ਵਿੱਚ ਇਹ ਨਹੀਂ ਕਰਵਾਇਆ ਜਾ ਰਿਹਾ, ਕੀ ਇਹ ਸੈਕੰਡਰੀ ਸਕੂਲਾਂ ਦੇ ਵਿੱਚ ਕਰਾਇਆ ਜਾ ਰਿਹਾ?
ਹਾਂਜੀ, ਇਹ ਸਿਕਸ ਕਲਾਸ ਤੋਂ ਲੈ ਕੇ ਟੈਂਥ ਕਲਾਸ ਤੱਕ ਕੰਪਲਸਰੀ ਹੈ ਜੀ।
ਸਿਕਸ ਤੋਂ ਲੈ ਕੇ ਟੈਂਥ ਕਲਾਸ ਤੱਕ।
ਹਾਂਜੀ, ਟੈਂਥ ਕਲਾਸ ਤੱਕ।
ਤੇ ਅ, ਸਰ, ਜਿਵੇਂ ਕਿ ਮੈਂ ਬੇਸਿਕ ਤੌਰ ਤੇ ਅ, ਪੁੱਛਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਇਹਦੇ ਵਿੱਚ ਜਿਵੇਂ ਕਿ ਬੱਚਿਆਂ ਨੂੰ ਜਿਹੜੇ ਪਾਠ, ਜਿਵੇਂ ਕਿ ਤੁਸੀਂ ਕਿਹਾ ਸਬਜ਼ੀਆਂ ਦੇ ਨਾਂ, ਫਲਾਂ ਦੇ ਨਾਂ ਤੇ ਸਵਰ ਵਿਅੰਜਨ, ਉਹਦੇ ਵਿੱਚ ਜਾਣੀ ਕਿ ਜਿਹੜੀ ਬੇਸਿਕ ਜਾਣਕਾਰੀ ਹੈ ਉਹ ਉਹਦੇ ਵਾਸਤੇ ਜਿਹੜੇ ਟੀਚਰ ਨੇ ਉਹ ਬਾਹਰ ਤੋਂ ਮੁਹੱਈਆ ਕਰਾਏ ਗਏ ਨੇ ਜਾਂ ਸਾਡੇ ਪੰਜਾਬ ਦੇ ਟੀਚਰ ਕਰਾ ਰਹੇ ਆ?
ਨਹੀਂ ਜੀ, ਪੰਜਾਬ ਦੇ ਕਰਵਾ ਰਹੇ ਆ। ਸਾਨੂੰ ਸਾਰਾ ਮਟੀਰੀਅਲ ਪ੍ਰੋਵਾਈਡ ਕੀਤਾ ਹੋਇਆ ਲਿੰਕ ਵਿੱਚ, YouTube 'ਤੇ ਲਿੰਕ ਹੈਗੇ ਨੇ, ਉੱਤੇ ਸਾਰਾ ਮਟੀਰੀਅਲ ਜਿਹੜਾ ਪ੍ਰੋਵਾਈਡ ਕੀਤਾ ਗਿਆ ਕਿ ਪਾਪਾ ਨੂੰ ਕੀ ਕਹਿੰਦੇ ਆ, ਮੰਮੀ ਨੂੰ ਕੀ ਕਹਿੰਦੇ ਆ, ਜਾਂ ਸੇਬ ਨੂੰ ਕੀ ਕਹਿੰਦੇ ਆ, ਗਾਏ ਨੂੰ ਕੀ ਕਹਿੰਦੇ ਆ, ਇੱਦਾਂ ਦੇ ਸਾਰੇ ਸ਼ਬਦ ਸਾਡੇ ਕੋਲ ਹੈਗੇ ਆ।
ਅ, ਉਹ ਪਹਿਲਾਂ ਇਹਦਾ ਮਤਲਬ ਫਿਰ ਤੇ ਟੀਚਰਾਂ ਨੂੰ ਵੀ ਇਹਦੇ ਤੇ ਪਹਿਲਾਂ ਮਿਹਨਤ ਕਰਨੀ ਪੈਂਦੀ ਹੋਏਗੀ, ਟੀਚਰ ਸਿੱਖਣਗੇ ਫਿਰ ਸਿਖਾਉਣਗੇ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਸਾਡੇ ਟੀਚਰ ਬਹੁਤ ਮਿਹਨਤੀ ਹੈ ਜੀ, ਉਹ ਬੜੇ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਿਖਾ ਰਹੇ ਨੇ, ਬੱਚੇ ਵੀ ਬਹੁਤ ਖੁਸ਼ ਨੇ ਜੀ।
ਇਹਦੇ 'ਚ ਕਹਿਣ ਤੋਂ ਭਾਵ ਵੀ ਕੋਈ ਵੀ ਸਪੈਸ਼ਲ ਟੀਚਰ ਜਿਹੜਾ ਆ ਬਾਹਰ ਤੋਂ ਨਹੀਂ ਸੈੱਟ ਕੀਤਾ ਗਿਆ, ਸਿਰਫ ਆਪਣੇ ਜਿਹੜੇ ਟੀਚਰ ਨੇ ਉਹਨਾਂ ਦੀਆਂ ਹੀ ਡਿਊਟੀਆਂ ਲਗਾਈਆਂ ਗਈਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਆਪਣੇ ਟੀਚਰਾਂ ਦੀ।
ਤੇ ਤੁਸੀਂ ਫੀਲਡ ਦੇ ਵਿੱਚ ਜਾਂਦੇ ਹੋ, ਦੇਖਦੇ ਹੋ, ਕਿਵੇਂ ਦਾ ਮਾਹੌਲ ਲੱਗਦਾ ਵੀ ਟੀਚਰ ਕਰਾ ਪਾ ਰਿਹਾ ਕਿ ਨਹੀਂ ਕਰਾ ਪਾ ਰਿਹਾ?
ਹਾਂਜੀ ਜੀ, ਫੀਲਡ 'ਚ ਰੂਟੀਨ 'ਚ ਜਾਈਦਾ ਜੀ, ਬੱਚੇ ਬੜੇ ਹੀ ਵਧੀਆ ਤਰੀਕੇ ਨਾਲ ਸਿੱਖ ਰਹੇ ਨੇ, ਉਹਨਾਂ ਵਿੱਚ ਸਿੱਖਣ ਦੀ ਬੜੀ ਬਹੁਤ ਅੱਛੀ ਰੁਚੀ ਹੈ ਅਤੇ ਟੀਚਰ ਵੀ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਿਖਾ ਰਹੇ ਨੇ।
ਅ, ਜਿਵੇਂ ਕਿ ਕਈ ਵਾਰੀ ਇੱਦਾਂ ਹੁੰਦਾ ਕਿ ਅ, ਕਿਸੇ ਭਾਸ਼ਾ ਨੂੰ ਆਬਜ਼ਰਵ ਕਰਨਾ ਜਿਹੜਾ ਮੁਸ਼ਕਲ ਹੋ ਜਾਂਦਾ ਆ, ਕੀ ਲੱਗਦਾ ਕਿ ਪੰਜਾਬ ਦੇ ਬੱਚੇ ਤੇਲਗੂ ਭਾਸ਼ਾ ਨੂੰ ਖੁਦ ਦੇ ਵਿੱਚ ਢਾਲ ਢਾਲ ਸਕਦੇ ਆ ਜਾਂ ਨਹੀਂ ਢਾਲ ਸਕਦੇ?
ਕੋਸ਼ਿਸ਼ ਤਾਂ ਕਰ ਰਹੇ ਆ ਜੀ, ਬੜੀ ਵਧੀਆ ਕੋਸ਼ਿਸ਼ ਕਰ ਰਹੇ ਆ, ਅੱਗੇ ਦੇਖੋ।
ਅ, ਜਿਹੜੇ ਬੱਚੇ ਤੁਹਾਨੂੰ ਇਸ ਟਾਈਮ ਸਕਰੀਨ ਤੇ ਦੇਖਦੇ ਪਏ ਆ ਜਾਂ ਜਿਹੜੇ ਟੀਚਰਸ ਦੇਖਦੇ ਪਏ ਆ ਸਮਰ ਕੈਂਪ ਨੂੰ ਸਪੈਸ਼ਲੀ ਲੈ ਕੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਵਾਂਗਾ ਕਿ ਬਹੁਤ ਵਧੀਆ ਭਾਸ਼ਾ ਹੈ, ਸਿੱਖਣ ਦਾ ਵੀ ਅਤੇ ਸਿਖਾਉਣ ਦਾ ਬਹੁਤਾ ਬਹੁਤ ਮਜ਼ਾ ਆ ਰਿਹਾ ਅਤੇ ਕਿਰਪਾ ਕਰਕੇ ਸਾਰੇ ਹੀ ਬੱਚੇ ਇਹਨੂੰ ਬੜੇ ਅੱਛੇ ਤਰੀਕੇ ਨਾਲ ਸਿੱਖਣ। ਧੰਨਵਾਦ।
ਸਰ, ਅ, ਕਿਤੇ ਲੱਗਦਾ ਤਾਂ ਨਹੀਂ ਵੀ ਅ, ਬੱਚਿਆਂ ਨੂੰ ਤੇਲਗੂ ਭਾਸ਼ਾ ਸਿਖਾਉਣ ਤੋਂ ਬਾਅਦ ਉਹਨਾਂ ਨੂੰ ਤੇਲੰਗਾਨਾ ਦੀ ਯਾਤਰਾ ਕਰਾਈ ਜਾਵੇਗੀ ਤਾਂ ਉੱਥੇ ਬੋਲਚਾਲ ਤਾਂ ਸੌਖਾ ਰਹੇਗਾ?
ਹੋ ਵੀ ਸਕਦਾ ਜੀ, ਜੋ ਸਾਡਾ ਵਿਭਾਗ ਵੱਲੋਂ ਜੋ ਵੀ ਦਿਸ਼ਾ ਨਿਰਦੇਸ਼ ਆਉਣਗੇ, ਅਸੀਂ ਉਹਨਾਂ 'ਤੇ ਅਮਲ ਕਰਾਂਗੇ ਜੀ।
ਅ, ਬਹੁਤ ਵਧੀਆ ਜੀ। ਸਾਡੇ ਨਾਲ ਇਸ ਟਾਈਮ ਅਸ਼ੋਕ ਕੁਮਾਰ ਜੀ, ਜੋ ਕਿ ਡੀਆਰਸੀ ਗੁਰਦਾਸਪੁਰ ਸਿੱਖਿਆ ਵਿਭਾਗ ਦੇ ਵਿੱਚ ਨੇ, ਇਹਨਾਂ ਨੇ ਕਿਹਾ ਹੈ ਕਿ ਸਪੈਸ਼ਲੀ ਜਿਹੜੀ ਤੇਲਗੂ ਭਾਸ਼ਾ ਬੱਚਿਆਂ ਨੂੰ ਜਿਹੜੀ ਹੈ ਉਹ ਕਰਾਈ ਜਾ ਰਹੀ ਹੈ। ਉਹ ਕਰਾਉਣ ਦਾ ਕਾਰਨ ਕੀ ਹੈ, ਕਿਸ ਤਰ੍ਹਾਂ ਆ, ਉਹਦੇ ਤੇ ਆਪਾਂ ਜ਼ਿਆਦਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦੇ, ਨਾ ਹੀ ਪਿੱਛੋਂ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਹੈ। ਸਪੈਸ਼ਲੀ ਆਰਡਰ ਦਿੱਤੇ ਗਏ ਸੀ ਕਿ ਇਸ ਭਾਸ਼ਾ ਨੂੰ ਇਨਕਲੂਡ ਕਰਕੇ ਬੱਚਿਆਂ ਨੂੰ ਸਮਰ ਕੈਂਪ ਦੇ ਵਿੱਚ ਜਿਹੜਾ ਆ ਸੱਤ ਦਿਨ ਦੀ ਐਜੂਕੇਸ਼ਨ ਦਿੱਤੀ ਜਾਵੇ, ਜਿਹਦੇ 'ਚ ਅ, ਤੇਲਗੂ ਭਾਸ਼ਾ ਸਪੈਸ਼ਲੀ ਜਿਹੜੀ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਜਿਹੜੀ ਇਹ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਹੀ ਤੁਹਾਨੂੰ ਦੱਸ ਦਈਏ ਕਿ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਵਰ, ਵਿਅੰਜਨ ਤੇ ਨਾਲ ਦੀ ਨਾਲ ਜਿਹੜਾ ਆ ਫਰੂਟਸ ਜਾਂ ਸਬਜ਼ੀਆਂ ਜਾਂ ਹੋਰ ਜਿਹੜੇ ਸਪੈਸ਼ਲੀ ਵਰਡ ਹੈਗੇ ਨੇ, ਜਿਵੇਂ ਕਿ ਮੰਮੀ, ਪਾਪਾ ਜਾਂ ਹੋਰ ਸਾਡੇ ਲੋੜੀਂਦੇ ਸ਼ਬਦ ਜਿਹੜੇ ਨੇ, ਉਹ ਸਿਖਾਏ ਜਾ ਰਹੇ ਨੇ। ਦੂਸਰੀ ਗੱਲ ਜਿਹੜੀ ਅ, ਦੇਖਣ ਨੂੰ ਸਾਹਮਣੇ ਆਈ ਹੈ, ਉਹਦੇ 'ਚ ਇਹ ਵੀ ਕਿਹਾ ਗਿਆ ਹੈ ਕਿ ਇਹਦੇ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਪੈਸ਼ਲ ਟੀਚਰ ਜਿਹੜਾ ਬਾਹਰ ਤੋਂ ਉਹ ਜਿਹੜਾ ਆ ਨਹੀਂ ਲਗਾਇਆ ਗਿਆ। ਸਪੈਸ਼ਲੀ ਸਾਡੇ ਪੰਜਾਬ ਦੇ ਹੀ ਟੀਚਰ ਜਿਹੜੇ ਆ ਵਧੀਆ ਤਰੀਕੇ ਦੇ ਨਾਲ ਜੋ ਵੀ ਗਾਈਡੈਂਸ ਨੇ ਉਹਨਾਂ ਦੇ ਅਕੋਰਡਿੰਗਲੀ ਪਹਿਲਾਂ ਸਿੱਖ ਕੇ ਫਿਰ ਅੱਗੇ ਬੱਚਿਆਂ ਨੂੰ ਜਿਹੜਾ ਹੈ ਸਮਰ ਕੈਂਪ ਦੇ ਵਿੱਚ ਜਿਹੜਾ ਆ ਇਹ ਭਾਸ਼ਾ ਸਿਖਾਈ ਜਾ ਰਹੀ ਹੈ, ਜਿਹਦੇ ਨਾਲ ਟੀਚਰਜ਼ ਤੇ ਨਾਲ ਦੀ ਨਾਲ ਬੱਚੇ ਵੀ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਇਸ ਭਾਸ਼ਾ ਨੂੰ ਆਪਣੇ ਆਪ ਦੇ ਨਾਲ ਢਾਲ ਕੇ ਤੇ ਸਿੱਖ ਰਹੇ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਵਧੀਆ ਲੱਗੇ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਨਾਲ ਦੀ ਨਾਲ ਦੱਸਿਓ ਕਿ ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਤੇਲਗੂ ਭਾਸ਼ਾ ਕਿਸ ਤਰ੍ਹਾਂ ਵਿਚਰੇਗੀ, ਕਿਵੇਂ ਵਿਚਰੇਗੀ ਤੇ ਕਿੰਨੀ ਕੁ ਜ਼ਰੂਰੀ ਹੈ ਜਿਹੜੀ ਕਿ ਇਹ ਭਾਸ਼ਾ ਜਿਹੜੀ ਹੈ ਪੰਜਾਬ ਦੇ ਵਿੱਚ ਸਪੈਸ਼ਲੀ ਸਮਰ ਕੈਂਪ ਦੇ ਰੂਪ ਦੇ ਵਿੱਚ ਜਿਹੜੀ ਇਹ ਕਰਾਈ ਜਾ ਰਹੀ ਹੈ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ DPC Punjabi ਤੋਂ। ਧੰਨਵਾਦ।